ਮਨੁੱਖ ਦੀ ਅਨੰਤ ਕਾਲ ਤੋਂ ਇਹ ਤਲਾਸ਼ ਰਹੀ ਹੈ, ਕੋਈ ਐਸੀ ਦੁਨੀਆ ਹੋਵੇ ਜਿੱਥੇ ਸਦੀਵੀ ਆਨੰਦ ਹੋਵੇ, ਸਦੀਵੀ ਸੁੱਖ ਹੋਵੇ, ਸਦੀਵੀ ਜੀਵਨ ਹੋਵੇ, ਹਮੇਸ਼ਾ ਦੀ ਤੰਦਰੁਸਤੀ ਹੋਵੇ, ਹਮੇਸ਼ਾ ਦਾ ਰਸ, ਉਮੰਗ ਤੇ ਤਰੰਗ ਹੋਵੇ। ਇਸ ਵਿੱਚ ਕਦੀ ਵਿਘਨ ਨਾ ਪਵੇ, ਇਸ ਵਿੱਚ ਕਦੀ ਘਾਟਾ ਨਾ ਹੋਵੇ। ਇਹ ਸਦੀਆਂ ਤੋਂ ਮਨੁੱਖ ਦੀ ਤਲਾਸ਼ ਰਹੀ ਹੈ ਔਰ ਮਨੁੱਖ ਨੇ ਹਰ ਪਹਿਲੂ ਨਾਲ ਇਸ ਅਮਰ ਤੱਤ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਕਰੀਬਨ ਕਰੀਬਨ ਸੰਸਾਰਿਕ ਢੰਗ ਨਾਲ ਜਿਨ੍ਹਾਂ ਨੇ ਤਲਾਸ਼ ਕੀਤੀ, ਬੈਰੂਨੀ ਰੂਪ ਦੇ ਵਿੱਚ ਜਿਨ੍ਹਾਂ ਨੇ ਖੋਜ ਕੀਤੀ, ਉਹਨਾਂ ਦੇ ਪੱਲੇ ਤੇ ਕੁਝ ਨਹੀਂ ਪਿਆ, ਮਾਯੂਸ ਰਹੇ। ਪਰ ਜਿਨ੍ਹਾਂ ਨੇ ਆਪਣੀ ਬਿਰਤੀ ਦਾ ਪ੍ਰਵਾਹ ਅੰਤਰਮੁਖੀ ਕੀਤਾ, ਉਹਨਾਂ ਨੇ ਬੁਲੰਦ ਬਾਂਗ ਇਹ ਗੱਲ ਆਖੀ ਕਿ ਨਾਨਕ ਬੱਧਾ ਘਰ ਤਹਾਂ, ਜਿੱਥੇ ਮਿਰਤ ਨਾ ਜਨਮ ਜਰਾ। ਪਾਤਸ਼ਾਹ ਕਹਿੰਦੇ ਨੇ, ਅਸੀਂ ਆਪਣਾ ਘਰ ਉੱਥੇ ਬਣਾਇਆ ਹੈ ਜਿੱਥੇ ਮੌਤ ਨਹੀਂ ਹੈ, ਜਿੱਥੇ ਬੁਢੇਪਾ ਨਹੀਂ ਹੈ, ਜਿੱਥੇ ਜੰਮਣਾ ਨਹੀਂ ਹੈ, ਜਿੱਥੇ ਦੁੱਖ ਨਹੀਂ ਹੈ। ਨਾਨਕ ਬੱਧਾ ਘਰ ਤਹਾਂ, ਅਸੀਂ ਉਸ ਥਾਂ ਦੇ ਉੱਤੇ ਆਪਣਾ ਮਕਾਨ ਬਣਾਇਆ, ਆਪਣੀ ਰਿਹਾਇਸ਼ ਕੀਤੀ ਹੈ, ਆਪਣਾ ਘਰ ਬਣਾਇਆ। ਕਿੱਥੇ? ਜਿੱਥੇ ਮਿਰਤ ਨਾ ਜਨਮ ਜਰਾ, ਜਿੱਥੇ ਮੌਤ ਨਹੀਂ ਹੈ, ਜਿੱਥੇ ਮੁੜ ਕੇ ਜੰਮਣਾ ਨਹੀਂ ਹੈ, ਜਿੱਥੇ ਬੁਢੇਪਾ ਨਹੀਂ ਹੈ। ਜ਼ਮੀਨ ਦੇ ਉੱਤੇ ਅਸੀਂ ਐਸੀ ਕਿਹੜੀ ਥਾਂ ਲੱਭਾਂਗੇ ਜਿੱਥੇ ਮਨੁੱਖ ਬੁੱਢਾ ਨਹੀਂ ਆਉਂਦਾ, ਜਿੱਥੇ ਬੰਦਾ ਮਰਦਾ ਨਹੀਂ, ਜਿੱਥੇ ਬੰਦਾ ਦੁਖੀ ਨਹੀਂ ਹੋਵੇ, ਜਿੱਥੇ ਮੁੜ ਕੇ ਜੰਮਣਾ ਨਾ ਹੋਵੇ? ਜ਼ਮੀਨ ਦੇ ਉੱਤੇ ਐਸੀ ਕੋਈ ਥਾਂ ਨਹੀਂ। ਹਰ ਸ਼ਹਿਰ ਦੇ ਵਿੱਚ, ਹਰ ਮੁਲਕ ਦੇ ਵਿੱਚ, ਹਰ ਕਸਬੇ ਦੇ ਵਿੱਚ, ਜ਼ਮੀਨ ਦੇ ਹਰ ਖਿੱਤੇ ਵਿੱਚ ਮਨੁੱਖ ਕਿਧਰੇ ਵੀ ਰਵੇ, ਬੁਢੇਪਾ ਆ ਜਾਂਦਾ, ਮੌਤ ਆ ਜਾਂਦੀ ਹੈ, ਰੋਗ ਆ ਜਾਂਦੇ ਨੇ, ਸੋਗ ਆ ਜਾਂਦੇ ਨੇ, ਪਰੇਸ਼ਾਨੀਆਂ ਆ ਜਾਂਦੀਆਂ ਨੇ। ਰੂਹੇ ਜ਼ਮੀਨ ਦੇ ਚੱਪੇ ਚੱਪੇ ਵਿੱਚ ਮਨੁੱਖ ਰੋਗੀ ਹੈ, ਸੋਗੀ ਹੈ। ਔਰ ਬੁਢੇਪੇ ਨੂੰ ਗੁਰਬਾਣੀ ਨੇ ਇੱਕ ਰੋਗ ਕਿਹਾ, ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ। ਹੋਰ ਰੋਗਾਂ ਦਾ ਹੋਣਾ ਤੇ ਇੱਕ ਪਾਸੇ, ਬੁਢੇਪਾ ਸਵੈਮ ਇੱਕ ਰੋਗ ਹੈ, ਸਵੈਮ ਇੱਕ ਬਿਮਾਰੀ ਹੈ। ਜਬ ਲਗ ਬਿਕਲ ਭਈ ਨਹੀਂ ਬਾਨੀ, ਭਜ ਲੈ ਰੇ ਮਨ ਸਾਰੰਗ ਪਾਣੀ। ਸਾਹਿਬਾਂ ਦਾ ਇੱਥੇ ਫਰਮਾਨ ਕਿ ਬੁੱਢੇ ਹੋਣ ਤੋਂ ਪਹਿਲੇ, ਕਿਉਂਕਿ ਬੁਢੇਪਾ ਇੱਕ ਰੋਗ ਹੈ, ਇੱਕ ਵਿਖਾਦ ਹੈ, ਇਸ ਤੋਂ ਪਹਿਲੇ ਭਜਨ ਕਰ ਲੈ, ਇਸ ਤੋਂ ਪਹਿਲੇ ਪ੍ਰਮਾਤਮਾ ਨਾਲ ਜੁੜ ਜਾ। ਜਦ ਕਿ ਮਨੁੱਖ ਦੀ ਮਨੌਤ ਐਸੇ ਹੈ ਕਿ ਜਵਾਨੀ ਤੇ ਬਚਪਨਾ ਸੰਸਾਰ ਦੇ ਕੰਮਾਂ 'ਚ ਬਤੀਤ ਕਰਨਾ, ਜਦ ਬੁੱਢੇ ਹੋਵਾਂਗੇ ਤਦ ਗੁਰਦੁਆਰੇ ਦੀ ਰੌਣਕ ਬਣਾਂਗੇ, ਤਦ ਭਜਨ ਬੰਦਗੀ ਕਰਾਂਗੇ। ਤੇ ਸਾਹਿਬ ਕਹਿੰਦੇ ਨੇ, ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੇ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਜਿਤਨੇ ਚਿਰ ਤੱਕ ਤੈਨੂੰ ਬੁਢੇਪੇ ਦਾ ਰੋਗ ਨਹੀਂ ਆਇਆ, ਉਸ ਤੋਂ ਪਹਿਲੇ ਉਸ ਸਾਰੰਗ ਪਾਣ ਦਾ ਚਿੰਤਨ ਕਰ ਲੈ ਤੇ ਐਸੀ ਥਾਂ ਤੇ ਆਪਣਾ ਘਰ ਬਣਾ ਲੈ ਜਿੱਥੇ ਬੁਢੇਪਾ ਆਉਂਦਾ ਹੀ ਨਹੀਂ, ਜਿੱਥੇ ਮੌਤ ਆਉਂਦੀ ਨਹੀਂ, ਜਿੱਥੇ ਮੁੜ ਕੇ ਜੰਮਣਾ ਹੁੰਦਾ ਹੀ ਨਹੀਂ। ਐਸੀ ਦੁਨੀਆ ਕਿੱਥੇ ਹੈ? ਐਸੀ ਥਾਂ ਕਿਸ ਢੰਗ ਨਾਲ ਤਲਾਸ਼ ਕਰੀਏ? ਗੁਰਬਾਣੀ ਤੋਂ ਪੁੱਛੀਏ, ਪਾਤਸ਼ਾਹ ਨਾਮ ਜਪਣ ਦੇ ਨਾਲ ਕੀ ਕੁਝ ਪ੍ਰਾਪਤ ਹੋ ਜਾਂਦਾ ਹੈ? ਉਸ ਦੁਨੀਆ ਵਿੱਚ ਕੀ ਕੁਝ ਹੈ? ਉਸ ਦੁਨੀਆ ਦੀ ਸਾਜ਼ੋ ਸਮਗਰੀ ਦਾ ਜ਼ਿਕਰ ਕਰੋ ਜੋ ਨਾਮ ਜਪਣ ਤੋਂ ਬਾਅਦ ਮਨੁੱਖ ਨੂੰ ਪ੍ਰਾਪਤ ਹੁੰਦੀ ਹੈ। ਤੋ ਸਤਿਗੁਰਾਂ ਨੇ ਤੇ ਦੇਸ਼ ਦੇ ਹੋਰ ਸੰਤ ਮਹੰਤ ਤੇ ਗੁਣੀ ਗਿਆਨੀਆਂ ਨੇ ਐਸਾ ਫਰਮਾਨ ਕੀਤਾ ਹੈ ਕਿ ਉੱਥੇ ਹੈ ਕੀ ਇਹ ਤੇ ਨਾ ਪੁੱਛੋ, ਪਰ ਉੱਥੇ ਕੀ ਨਹੀਂ ਹੈ ਇਹ ਦੱਸਾਂਗੇ। ਉੱਥੇ ਹੈ ਕੀ ਇਸ ਬਾਰੇ ਦੁਨੀਆ ਦੇ ਕਰੀਬਨ ਕਰੀਬਨ ਸਾਰੇ ਰਿਸ਼ੀ ਮੁਨੀ ਖਾਮੋਸ਼ ਨੇ, ਉਹਨੂੰ ਅਕਥ ਕਥਾ ਕਹਿ ਦਿੱਤਾ ਹੈ। ਜੇ ਉਸ ਦੁਨੀਆ ਨੂੰ ਜਾਣ ਵੀ ਲਿਆ ਤਾਂ ਵੀ ਬਿਆਨ ਕਰਨ ਤੋਂ ਆਪਣੀ ਅਸਮਰਥਾ ਪ੍ਰਗਟ ਕਰ ਦਿੱਤੀ ਹੈ। ਜੇ ਹੋ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ, ਕਿਆ ਹੋ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਈ। ਫਿਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਕਿ ਮੈਂ ਉਸ ਦੁਨੀਆ ਦੇ ਬਾਰੇ ਕੁਝ ਨਹੀਂ ਕਹਿ ਸਕਦਾ। ਕਹਾ ਮੈਂ ਬਖਾਨੋ ਕਹੇ ਮੋਹ ਨਾ ਆਵੇ। ਮੈਂ ਕਿਸ ਤਰ੍ਹਾਂ ਉਸ ਦਾ ਬਖਾਨ ਕਰਾਂ? ਮੇਰੇ ਕਹਿਣੇ ਦੇ ਵਿੱਚ ਨਹੀਂ ਆਉਂਦਾ, ਉਹ ਮੇਰੇ ਵਰਣਨ ਦੇ ਵਿੱਚ ਨਹੀਂ ਆਉਂਦਾ, ਮੇਰੀ ਕਥਨੀ ਦੇ ਵਿੱਚ ਨਹੀਂ ਆਉਂਦਾ। ਮੇਰੀ ਕਥਨੀ ਸੀਮਾ ਦੇ ਵਿੱਚ ਹੈ, ਉਹ ਅਸੀਮ ਹੈ। ਮੇਰੀ ਜ਼ਬਾਨ ਦੀ ਸੀਮਾ ਹੈ, ਉਹ ਅਸੀਮ ਹੈ। ਉਹ ਹਦੂਦ ਬੰਦੀ ਦੇ ਵਿੱਚ ਨਹੀਂ ਆਉਂਦਾ, ਉਹ ਪਕੜ ਦੇ ਵਿੱਚ ਨਹੀਂ ਆਉਂਦਾ। ਤੋ ਉੱਥੇ ਕੀ ਨਹੀਂ ਹੈ, ਐਸਾ ਤੇ ਭਗਤਾਂ ਨੇ ਦੱਸਿਆ, ਐਸਾ ਤੇ ਗੁਰੂਆਂ ਨੇ ਦੱਸਿਆ, ਪਰ ਉਸ ਦੁਨੀਆ ਵਿੱਚ ਹੈ ਕੀ, ਇਸ ਬਾਰੇ ਸਾਰੇ ਖਾਮੋਸ਼, ਸਾਰੇ ਹੀ ਚੁੱਪ ਨੇ। ਉਹਨਾਂ ਦੀ ਖਾਮੋਸ਼ੀ ਦੱਸਦੀ ਹੈ ਕਿ ਕਥਨ ਸ਼ਕਤੀ ਤੋਂ ਕੋਈ ਅੱਗੇ ਦੀ ਦੁਨੀਆ ਇਹਨਾਂ ਨੂੰ ਪ੍ਰਾਪਤ ਹੋਈ ਹੈ। ਪਾਤਸ਼ਾਹ ਕਹਿੰਦੇ ਨੇ ਉੱਥੇ ਇਹ ਕੁਛ ਨਹੀਂ ਹੈ ਕਿ ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਅਸੀਂ ਆਪਣਾ ਘਰ ਉੱਥੇ ਬਣਾਇਆ ਹੈ ਜਿੱਥੇ ਮੌਤ ਨਹੀਂ ਹੈ, ਜਿੱਥੇ ਜੰਮਣਾ ਨਹੀਂ ਹੈ, ਜਿੱਥੇ ਬੁਢੇਪਾ ਨਹੀਂ ਹੈ।
ਦਰਅਸਲ ਇਹ ਜੀਵਨ ਜਿਹੜਾ ਸਾਨੂੰ ਪ੍ਰਾਪਤ ਹੋਇਆ ਹੈ, ਇਹ ਪਰਮ ਜੀਵਨ ਦੀ ਪ੍ਰਾਪਤੀ ਵਾਸਤੇ। ਔਰ ਜਿਸ ਦਿਨ ਪਰਮ ਜੀਵਨ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ ਹੈ, ਉਹ ਫਿਰ ਮੌਤ ਤੋਂ ਰਹਿਤ ਹੋ ਜਾਂਦਾ ਹੈ, ਬੁਢੇਪੇ ਤੋਂ ਰਹਿਤ ਹੋ ਜਾਂਦਾ ਹੈ। ਇਸ ਵਾਸਤੇ ਇਸ ਜੀਵਨ ਨੂੰ ਅਨੇਕਾਂ ਰੂਪਾਂ ਦੇ ਵਿੱਚ ਗੁਰਬਾਣੀ ਨੇ ਪੇਸ਼ ਕੀਤਾ। ਭਗਤ ਕਬੀਰ ਕਹਿੰਦੇ ਨੇ ਇਹ ਜੀਵਨ ਇੱਕ ਤੰਤੀ ਸਾਜ਼ ਹੈ। ਹੁਣ ਤੰਤੀ ਸਾਜ਼ ਨੂੰ ਵਜਾਣਾ ਬੜਾ ਬਿਖਮ ਹੈ। ਤਾਰਾਂ ਬਹੁਤੀਆਂ ਕੱਸ ਦਈਏ ਤਾਂ ਸੁਰ ਇਤਨੀ ਉੱਚੀ ਹੋ ਜਾਂਦੀ ਹੈ, ਗਾਵਣਾ ਬਹੁਤ ਔਖਾ ਹੋ ਜਾਂਦਾ ਹੈ। ਤਾਰਾਂ ਬਹੁਤ ਢਿੱਲੀਆਂ ਕਰ ਦਈਏ ਤੇ ਸੰਗੀਤ ਉਂਝ ਨਹੀਂ ਨਿਕਲਦਾ। ਤੰਤੀ ਸਾਜ਼ ਨੂੰ ਸੁਰ ਦੇ ਵਿੱਚ ਕਰਨਾ ਵੀ ਬਹੁਤ ਔਖਾ ਹੈ, ਵਜਾਣਾ ਤੇ ਔਖਾ ਹੈ, ਸੁਰ ਦੇ ਵਿੱਚ ਕਰਨਾ ਵੀ ਬਹੁਤ ਔਖਾ ਹੈ ਤਾਰਾਂ ਵਾਲੇ ਸਾਜ਼ ਨੂੰ। ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ ਵਜਾਉਣ ਦੀ ਜਾਚ ਤੇ ਬੰਦੇ ਨੂੰ ਨਹੀਂ ਆਈ, ਬੰਦੇ ਨੇ ਤਾਰਾਂ ਤੋੜ ਕੇ ਰੱਖ ਦਿੱਤੀ। ਕਬੀਰ ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ, ਜੰਤ ਵਿਚਾਰਾ ਕਿਆ ਕਰੇ ਚਲੇ ਬਜਾਵਨ ਹਾਰ। ਇਸ ਤੰਤੀ ਸਾਜ਼ ਦੀਆਂ ਤਾਰਾਂ ਟੁੱਟ ਗਈਆਂ। ਟੂਟੀ ਤੰਤ ਨਾ ਬਜੇ ਰਬਾਬ, ਭੂਲ ਬਿਗਾਰਿਓ ਆਪਣਾ ਕਾਜ। ਭਗਤ ਕਬੀਰ ਜੀ ਮਹਾਰਾਜ ਸਵਾਸਾਂ ਦੀ ਇਹ ਡੋਰੀ ਨੂੰ ਤਾਰਾਂ ਆਖਿਆ ਔਰ ਇਹ ਜੀਵਨ ਇੱਕ ਤੰਤੀ ਸਾਜ਼ ਹੈ। ਕਬੀਰ ਕਹਿੰਦੇ ਨੇ ਇਹਦੇ ਚੋਂ ਰੱਬੀ ਸੰਗੀਤ ਕੱਢ। ਜਿਵੇਂ ਤਾਰ ਦੇ ਚੋਂ ਨਗਮਾ ਨਿਕਲਦਾ ਹੈ, ਹਰ ਸਵਾਸ ਦੇ ਚੋਂ ਪ੍ਰਭੂ ਦਾ ਚਿੰਤਨ ਕੱਢ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਹਰ ਦਮ ਦੀ ਤਾਰ ਦੇ ਚੋਂ ਤੂੰ ਪ੍ਰਭੂ ਦੀ ਧੁਨ ਅਲਾਪ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਜ਼ਫਰਨਾਮੇ 'ਚ, ਲਬਾ ਲਬ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਐ ਔਰੰਗਜ਼ੇਬ, ਇਹ ਦਮ ਇਹ ਪ੍ਰਮਾਤਮਾ ਦੀ ਤਰਫੋਂ ਮਿਲੇ ਹੋਏ ਪਿਆਲੇ ਨੇ, ਪਰ ਇਹ ਪਿਆਲੇ ਤੇਰੇ ਕੋਲ ਖਾਲੀ ਨੇ। ਤੂੰ ਇਹਦੇ 'ਚ ਖੁਦਾ ਦੇ ਨਾਮ ਦਾ ਅੰਮ੍ਰਿਤ ਪਾ ਔਰ ਇਸ ਨੂੰ ਪੀ। ਪਿਆਲੇ ਤੇਰੇ ਖਾਲੀ ਨੇ, ਖੜਕਦੇ ਪਏ ਨੇ, ਬਹੁਤੇ ਹੀ ਖੜਕਦੇ ਪਏ ਨੇ। ਲਬਾ ਲਬ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਜੇ ਦੋ ਜਹਾਨਾਂ ਦੇ ਗਮ ਤੋਂ ਤੂੰ ਬਚਣਾ ਚਾਹਨਾ ਹੈ ਤਾਂ ਸਵਾਸਾਂ ਦੇ ਪਿਆਲੇ ਵਿੱਚ ਰੱਬ ਦੀ ਯਾਦ ਦਾ ਅੰਮ੍ਰਿਤ ਪਾ। ਕਬੀਰ ਕਹਿੰਦੇ ਨੇ ਇਹ ਦਮ, ਇਹ ਸਵਾਸ, ਇਹ ਤਾਰਾਂ ਨੇ ਸਰੀਰ ਰੂਪੀ ਸਾਜ਼ ਨੂੰ ਲੱਗੀਆਂ ਹੋਈਆਂ, ਇਹਦੇ ਚੋਂ ਰੱਬੀ ਸੰਗੀਤ ਕੱਢ। ਪਰ ਕਬੀਰ ਕਹਿੰਦੇ ਅਕਸਰ ਲੋਕੀ ਇਹਨਾਂ ਤਾਰਾਂ ਨੂੰ ਤੋੜ ਛੱਡਦੇ ਨੇ। ਜ਼ਿੰਦਗੀ ਕਦੀ ਸੁਰ ਦੇ ਚ ਨਹੀਂ ਆਉਂਦੀ, ਤਾਰਾਂ ਟੁੱਟ ਜਾਂਦੀਆਂ ਨੇ। ਸੰਗੀਤ ਨਿਕਲਣ ਤੋਂ ਪਹਿਲੇ ਸਾਜ਼ ਦਾ ਅੰਤ ਹੋ ਜਾਂਦਾ ਹੈ। ਸੰਗੀਤ ਦੇ ਜਨਮ ਦੇਣ ਤੋਂ ਪਹਿਲੇ ਸਾਜ਼ ਟੁੱਟ ਜਾਂਦਾ ਹੈ।
ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਜੀਵਨ ਨੂੰ ਇੱਕ ਜ਼ੀਨਾ ਕਹਿੰਦੇ ਨੇ, ਪੌੜੀ ਕਹਿੰਦੇ ਨੇ। ਤੇ ਕੁਦਰਤੀ ਗੱਲ ਹੈ, ਪੌੜੀ ਚੜ੍ਹਨ ਵਾਸਤੇ ਬਣਾਈ ਜਾਂਦੀ, ਉੱਪਰ ਚੜ੍ਹਨ ਵਾਸਤੇ, ਪਹੁੰਚਣ ਵਾਸਤੇ। ਸਾਹਿਬ ਕਹਿੰਦੇ ਨੇ ਇਹ ਜੀਵਨ ਇੱਕ ਪੌੜੀ ਹੈ ਪਰਮਾਤਮਾ ਤੱਕ ਪਹੁੰਚਣ ਵਾਸਤੇ, ਈਸ਼ਵਰ ਤੱਕ ਪਹੁੰਚਣ ਵਾਸਤੇ। ਔਰ ਇਹ ਪੌੜੀ ਹਰ ਇੱਕ ਨੂੰ ਮਿਲੀ ਹੋਈ, ਇਹ ਜ਼ੀਨਾ ਹਰ ਇੱਕ ਨੂੰ ਮਿਲਿਆ ਹੋਇਆ ਹੈ। ਫਿਰ ਸਤਿਗੁਰ ਐਸਾ ਵੀ ਫਰਮਾਨ ਕਰਦੇ ਨੇ ਕਿ ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਪਾਏਂਦਾ, ਅਬ ਕੇ ਛੁਟਕੇ ਠੌਰ ਨਾ ਠਾਉ। ਜੇ ਇਸ ਪੌੜੀ ਤੋਂ ਤੂੰ ਅਧਕੀ ਥਿੜਕਿਆ ਤਾਂ ਮੁੜ ਕੇ ਪੌੜੀ ਕੋਈ ਨਹੀਂ ਲੱਭਣੀ। ਪਸ਼ੂ ਜੂਨਾਂ ਵੀ ਹਨ, ਪੰਛੀਆਂ ਦੀ ਜੂਨਾਂ ਵੀ ਹਨ, ਪੌੜੀਆਂ ਨਹੀਂ ਚੜ੍ਹ ਨਹੀਂ ਸਕਦੇ, ਵਿਕਾਸ ਨਹੀਂ ਕਰ ਸਕਦੇ, ਤਰੱਕੀ ਨਹੀਂ ਕਰ ਸਕਦੇ। ਰੁਕੀ ਹੋਈ ਜ਼ਿੰਦਗੀ ਹੈ, ਬੱਝੀ ਹੋਈ ਜ਼ਿੰਦਗੀ। ਮਨੁੱਖ ਅਗਾਂਹ ਜਾ ਸਕਦਾ ਹੈ ਕਿਉਂਕਿ ਮਨੁੱਖਾ ਤਨ ਇੱਕ ਸੀੜ੍ਹੀ ਹੈ, ਇਹਦੇ ਉੱਤੇ ਬੰਦਾ ਚੜ੍ਹ ਸਕਦਾ ਹੈ ਔਰ ਪਰਮਾਤਮਾ ਤੱਕ ਪਹੁੰਚ ਸਕਦਾ ਹੈ। ਜਦ ਵੀ ਕੋਈ ਪਰਮਾਤਮਾ ਤੱਕ ਪਹੁੰਚਿਆ ਹੈ, ਇਹ ਮਨੁੱਖੀ ਜ਼ੀਨੇ ਦੇ ਰਸਤੇ ਤੇ ਪਹੁੰਚਿਆ, ਹੋਰ ਕੋਈ ਜ਼ੀਨੇ ਨਹੀਂ, ਹੋਰ ਕੋਈ ਪੌੜੀ ਨਹੀਂ। ਇਸ ਵਾਸਤੇ ਸਾਹਿਬ ਕਹਿੰਦੇ ਨੇ ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਪਾਏਂਦਾ। ਫਿਰ ਸਾਹਿਬ ਐਸਾ ਵੀ ਕਹਿੰਦੇ ਨੇ ਇਹ ਜੀਵਨ ਤੇ ਜਨਮ ਇੱਕ ਪਦਾਰਥ ਹੈ। ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਅਨੰਤ ਪਦਾਰਥਾਂ ਦਾ ਰਸ ਮਾਣਦਾ ਹੈ, ਬੇਸ਼ੁਮਾਰ ਪਦਾਰਥ ਨੇ, ਪਰ ਸਾਹਿਬ ਕਹਿੰਦੇ ਨੇ ਜੀਵਨ ਸਵੈਮ ਇੱਕ ਪਦਾਰਥ ਹੈ, ਜ਼ਿੰਦਗੀ ਸਵੈਮ ਇੱਕ ਪਦਾਰਥ ਹੈ। ਕਿਉਂਕਿ ਪ੍ਰਮਾਤਮਾ ਦਾ ਨਾਮ ਕਿੱਥੋਂ ਲੱਭੋਗੇ? ਪਰਮਾਤਮਾ ਦਾ ਨਾਮ ਇਸ ਜੀਵਨ ਰੂਪੀ ਥਾਲ ਵਿੱਚ ਪਿਆ ਹੈ। ਨਵ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ। ਉਹ ਨੌ ਨਿਧ ਨਾਮ, ਉਹ ਗੁੱਝਾ ਪਦਾਰਥ, ਉਹ ਅੰਮ੍ਰਿਤ ਰਸ ਇਸ ਜ਼ਿੰਦਗੀ ਦੇ ਥਾਲ ਵਿੱਚ ਪਿਆ। ਇਸੇ ਥਾਲ ਦੇ ਵਿੱਚ ਉਸ ਪਰਿਪੂਰਨ ਪਰਮਾਤਮਾ ਨੇ ਆਪਣੇ ਨਾਮ ਦਾ ਭੋਜਨ ਪਰੋਸ ਕੇ ਰੱਖਿਆ ਹੋਇਆ। ਪਰ ਸਾਹਿਬ ਕਹਿੰਦੇ ਜਨਮ ਪਦਾਰਥ ਖੋਏ ਗਵਾਰਾ। ਗਵਾਰ ਨੂੰ ਸਮਝ ਨਹੀਂ, ਨਾਦਾਨ ਨੂੰ ਸਮਝ ਨਹੀਂ, ਇਸ ਪਦਾਰਥ ਨੂੰ ਮਿੱਟੀ 'ਚ ਮਿਲਾ ਦਿੰਦਾ ਹੈ। ਇਸ ਪਦਾਰਥ ਦਾ ਕਦੀ ਆਨੰਦ ਨਹੀਂ ਮਾਣਦਾ। ਅਸੀਂ ਦੁਨੀਆ ਭਰ ਦੇ ਆਨੰਦ ਮਾਣਦੇ ਹਾਂ, ਜੀਵਨ ਪਦਾਰਥ ਦਾ ਕਦੀ ਆਨੰਦ ਮਾਣਿਆ? ਜ਼ਿੰਦਗੀ ਦਾ ਪਦਾਰਥ ਕੀ ਹੈ? ਅੰਦਰ ਪਿਆ ਹੋਇਆ ਹੈ। ਕਦੀ ਕਦਾਈ ਕੋਈ ਰਿਸ਼ੀ ਮੁਨੀ, ਕੋਈ ਸਾਧਕ, ਕੋਈ ਗੁਰਸਿੱਖ, ਕੋਈ ਗੁਰਮੁਖ ਉਸ ਪਦਾਰਥ ਦਾ ਆਨੰਦ ਮਾਣਦਾ ਹੈ, ਵਰਨਾ ਜੀਵਨ ਦੇ ਰਸ ਤੋਂ ਦੁਨੀਆ ਵਾਂਝੀ ਰਹਿ ਜਾਂਦੀ ਹੈ। ਸਾਹਿਬ ਕਹਿੰਦੇ ਨੇ ਜੀਵਨ ਸਵੈਮ ਇੱਕ ਪਦਾਰਥ ਹੈ, ਇਸ ਦਾ ਆਨੰਦ ਮਾਣ ਲੈ, ਉਸ ਰਸ ਨੂੰ ਤੂੰ ਮਾਣ ਲੈ। ਫਿਰ ਮਹਾਰਾਜ ਐਸਾ ਵੀ ਕਹਿੰਦੇ ਨੇ ਇਹ ਜੀਵਨ ਇੱਕ ਮਾਰਗ ਹੈ, ਇੱਕ ਰਸਤਾ ਹੈ।
ਔਰ ਇਸ ਰਸਤੇ ਵਿੱਚ ਵੱਖ-ਵੱਖ ਪੜਾਅ ਨੇ। ਬਚਪਨਾ ਹੈ, ਜਵਾਨੀ ਹੈ, ਬੁਢੇਪਾ ਹੈ। ਨਹੀਂ ਰੁਕਣਾ ਬਚਪਨੇ ਤੇ, ਨਹੀਂ ਰੁਕਣਾ ਜਵਾਨੀ ਤੇ, ਨਹੀਂ ਰੁਕਣਾ ਬੁਢੇਪੇ ਤੇ, ਅਗਾਂਹ ਚਲਾ, ਆਪਣੀ ਸੁਰਤ ਨੂੰ ਅਗਾਂਹ ਕਰ। ਹਰ ਪੜਾਅ ਸਾਡੀ ਸੁਰਤ ਨੂੰ ਰੋਕ ਦਿੰਦਾ ਹੈ। ਬਚਪਨਾ ਵੀ ਸਾਡੀ ਸੁਰਤ ਨੂੰ ਰੋਕ ਦਿੰਦਾ ਹੈ। ਜਵਾਨੀ ਦੀ ਆਪਣੀ ਜ਼ਬਰਦਸਤ ਪਕੜ ਹੈ, ਸੁਰਤ ਅਗਾਂਹ ਨਹੀਂ ਜਾਂਦੀ। ਬੁਢੇਪਾ ਵੀ ਮਨੁੱਖ ਦੀ ਸੁਰਤ ਨੂੰ ਰੋਕ ਦਿੰਦਾ ਹੈ। ਸਾਹਿਬ ਕਹਿੰਦੇ ਨੇ ਤੇ ਪੜਾਅ ਨੇ, ਪੜਾਅ ਤੇ ਤੂੰ ਕਿਉਂ ਰੁਕਦਾ? ਅਗਾਂਹ ਚੱਲਣ ਦੀ ਕੋਸ਼ਿਸ਼ ਕਰ। ਮਹਾਰਾਜ ਕਹਿੰਦੇ ਨੇ ਵੇਖ ਅੱਗੇ ਤੇ ਚੱਲ ਵੀ ਅੱਗੇ। ਅਗਾਂਹ ਕੋ ਤਰਾਂਗ ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਜ ਇਹ ਆਵਾਰ ਬੌੜ ਨਾ ਹੋਵੀ ਜਨਮੜਾ। ਅਗਾਂਹ ਕੋ ਤਰਾਂਗ, ਅਗਾਂਹ ਕੀ ਵੇਖੇ, ਅੱਗੇ ਮੌਤ ਹੈ, ਮੌਤ ਧੱਕਾ ਮਾਰਦੀ ਹੈ। ਇਸ ਵਾਸਤੇ ਕਹਿੰਦੇ ਨੇ ਮਨੁੱਖ ਬਹੁਤ ਲੰਬੀ ਨਜ਼ਰ ਨਹੀਂ ਕਰਦਾ, ਜਦ ਕਿ ਮੇਰੇ ਪਾਤਸ਼ਾਹ ਕਹਿੰਦੇ ਨੇ ਦੇ ਲੰਮੀ ਨਜ਼ਰ ਨਿਹਾਲੀਏ, ਬਹੁਤ ਲੰਬੀ ਦ੍ਰਿਸ਼ਟੀ ਕਰ, ਬਹੁਤ ਦੂਰ ਦੀ ਦ੍ਰਿਸ਼ਟੀ ਕਰ, ਬਹੁਤ ਲੰਬਾ ਵੇਖ। ਔਰ ਜੀਵਨ ਦੇ ਮਾਰਗ ਤੇ ਲੰਬਾ ਵੇਖਾਂਗੇ ਤੇ ਅੰਤ ਦਿਸਦਾ ਹੈ, ਮੌਤ ਦਿਸਦੀ ਹੈ, ਮੌਤ ਧੱਕਾ ਮਾਰਦੀ। ਮਨੁੱਖ ਦੀ ਪੂਰੀ ਕੋਸ਼ਿਸ਼ ਹੈ ਮੌਤ ਨੂੰ ਭੁਲਾਣਾ, ਧਰਮ ਦੀ ਪੂਰੀ ਕੋਸ਼ਿਸ਼ ਹੈ ਮੌਤ ਨੂੰ ਚੇਤੇ ਕਰ। ਬਸ ਜੋ ਮੌਤ ਨੂੰ ਭੁਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਸੰਸਾਰੀ ਹੈ, ਜੋ ਮੌਤ ਨੂੰ ਚੇਤੇ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਭਗਤ ਹੈ। ਇਸ ਵਾਸਤੇ ਗੁਰੂ ਨਾਨਕ ਨੇ ਤੇ ਸ਼ਰਤ ਲਾ ਦਿੱਤੀ, ਤੂੰ ਮੇਰੇ ਦਰ ਦੇ ਉੱਤੇ ਤਾਂ ਮੌਤ ਪਹਿਲੇ ਚੇਤੇ ਕਰ, ਮੌਤ ਪਹਿਲੇ ਕਬੂਲ ਕਰ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਬਨ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਬਚਪਨੇ ਦਾ ਪੜਾਅ ਹੀ ਐਸਾ ਹੈ, ਮੌਤ ਭੁੱਲ ਜਾਂਦਾ ਹੈ। ਜਵਾਨੀ ਦਾ ਪੜਾਅ ਐਸਾ ਹੈ, ਮੌਤ ਭੁੱਲ ਜਾਂਦੀ ਹੈ। ਬੁਢੇਪੇ ਦਾ ਫੈਲਾਅ ਐਸਾ ਹੈ, ਮੌਤ ਭੁੱਲ ਜਾਂਦੀ ਹੈ। ਜਦ ਕਿ ਸਾਹਿਬ ਕਹਿੰਦੇ ਹਰ ਪੜਾਅ ਦੇ ਉੱਤੇ ਤੂੰ ਮੰਜ਼ਿਲ ਨੂੰ ਚੇਤੇ ਰੱਖ। ਅਗਾਂਹ ਕੋ ਤਰਾਂਗ ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਜ ਇਹ ਆਵਾਰ ਬਉ ਨਾ ਹੋਵੀ ਜਨਮੜਾ। ਤੋ ਜੀਵਨ ਇੱਕ ਮਾਰਗ ਹੈ, ਜੀਵਨ ਇੱਕ ਪਦਾਰਥ ਹੈ, ਜੀਵਨ ਇੱਕ ਪੌੜੀ ਹੈ। ਔਰ ਇਸੇ ਜੀਵਨ ਨੂੰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ, ਸੁਪਨਾ ਕੁਛ ਵੀ ਨਹੀਂ, ਸੁਪਨਾ ਹੈ। ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨ, ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਣ। ਜੀਵਨ ਸੁਪਨਾ ਹੈ, ਜ਼ਿੰਦਗੀ ਸੁਪਨਾ ਹੈ। ਤੋ ਸੁਪਨੇ 'ਚ ਕੋਈ ਰਾਜਾ ਬਣ ਗਿਆ, ਸੁਪਨੇ 'ਚ ਕੋਈ ਭਿਖਾਰੀ ਬਣ ਗਿਆ, ਸੁਪਨਾ ਹੈ, ਸਭ ਸੁਪਨਾ ਹੈ। ਸੁਪਨੇ 'ਚ ਬੰਦੇ ਦੀ ਮੌਤ ਵੀ ਹੋ ਜਾਂਦੀ ਹੈ, ਜਾਗਣ ਤੇ ਪਤਾ ਚੱਲਦਾ ਮੈਂ ਜੀਵਦਾ। ਸੁਪਨੇ ਵਿੱਚ ਬੰਦਾ ਸਵਰਗ ਦੇ ਚਲਾ ਜਾਂਦਾ ਹੈ, ਜਾਗਣ ਤੇ ਪਤਾ ਚੱਲਦਾ ਮੈਂ ਆਪਣੇ ਬਿਸਤਰ ਤੇ ਪਿਆ, ਸੁਪਨਾ ਹੈ। ਸਾਹਿਬ ਕਹਿੰਦੇ ਜੋ ਤੂੰ ਸੁਪਨਾ ਵੇਖਦਾ ਹੈ, ਸਿਰਫ ਉਹੀ ਸੁਪਨਾ ਨਹੀਂ, ਇਹ ਜੀਵਨ ਜੋ ਤੂੰ ਵੇਖ ਰਿਹਾ ਇਹ ਵੀ ਸੁਪਨਾ ਹੈ। ਔਰ ਇੱਥੇ ਸਿਰਫ ਤੂੰ ਹੀ ਸੁਪਨਾ ਨਹੀਂ, ਇੱਥੇ ਤੇ ਬੜੀਆਂ ਬੜੀਆਂ ਹਸਤੀਆਂ ਵੀ ਸੁਪਨਾ ਨੇ।
ਰਾਮ ਗਇਓ ਰਾਵਨ ਗਇਓ ਜਾਂ ਕੋ ਬਹੁ ਪਰਵਾਰ, ਕਉ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਵੇਖ ਸਹੀ ਸੁਪਨੇ ਨੂੰ, ਸੁਪਨੇ ਨੂੰ ਸੱਚ ਨਾ ਮੰਨ। ਜੀਵਨ ਨੂੰ ਬਤੀਤ ਕਰ, ਜੀਵਨ ਨੂੰ ਸੱਚ ਨਾ ਮੰਨ। ਜੇ ਜੀਵਨ ਨੂੰ ਤੂੰ ਸੱਚ ਮੰਨ ਲਿਆ, ਮੌਤ ਝੂਠ ਹੈ, ਤੇ ਜੇ ਮੌਤ ਨੂੰ ਤੂੰ ਸੱਚ ਮੰਨ ਲਿਆ, ਜੀਵਨ ਝੂਠ ਹੈ। ਜੀਵਨ ਦੀ ਪਕੜ ਇਸ ਗੱਲ ਦਾ ਸਬੂਤ ਹੈ ਕਿ ਮਨੁੱਖ ਜੀਵਣਾ ਚਾਹੁੰਦਾ ਹੈ ਔਰ ਮਨੁੱਖ ਐਸੀ ਜ਼ਿੰਦਗੀ ਚਾਹੁੰਦਾ ਹੈ ਜਿਸ ਦੇ ਵਿੱਚ ਮੌਤ ਨਾ ਹੋਵੇ। ਤੋ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ, ਇਸ ਜ਼ਮੀਨ ਦੇ ਉੱਤੇ, ਇਸ ਜੀਵਨ ਦੇ ਵਿੱਚ ਤਾਂ ਐਸੀ ਕੋਈ ਅਵਸਥਾ ਨਹੀਂ ਜਿੱਥੇ ਮੌਤ ਨਾ ਹੋਵੇ। ਹਾਂ, ਅਗਰ ਤੈਨੂੰ ਪਰਮ ਜੀਵਨ ਪ੍ਰਾਪਤ ਹੋ ਜਾਏ, ਉੱਥੇ ਮੌਤ ਨਹੀਂ ਹੈ। ਔਰ ਉਸ ਅਸਥਾਨ ਦੇ ਉੱਤੇ ਜੇ ਤੂੰ ਕਿਧਰੇ ਆਪਣਾ ਮਕਾਨ ਬਣਾ ਲਵੇਂ। ਸਾਹਿਬ ਦਾ ਫਰਮਾਨ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਭਗਤ ਰਵਿਦਾਸ ਜੀ ਮਹਾਰਾਜ ਤੋਂ ਪੁੱਛਿਆ ਗਿਆ, ਆਪ ਕਹਾਂ ਕੇ ਬਾਸੀ, ਕਿੱਥੋਂ ਦੇ ਰਹਿਣ ਵਾਲੇ ਹੋ, ਕਿੱਥੇ ਤੁਹਾਡਾ ਟਿਕਾਣਾ ਹੈ? ਤਾਂ ਆਪ ਦਾ ਫਰਮਾਨ, ਬੇਗਮਪੁਰਾ ਸ਼ਹਿਰ ਕੋ ਨਾਮ। ਜਿਸ ਸ਼ਹਿਰ ਦਾ ਮੈਂ ਵਾਸੀ ਹਾਂ ਉੱਥੇ ਗਮ ਨਹੀਂ ਹੈ, ਚਿੰਤਾ ਨਹੀਂ ਹੈ, ਦੁੱਖ ਨਹੀਂ ਹੈ, ਸੰਤਾਪ ਨਹੀਂ ਹੈ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋ ਨਾਹੀ ਤੈ ਠਾਉ। ਉੱਥੇ ਕੋਈ ਅੰਦੇਸ਼ਾ ਨਹੀਂ, ਉੱਥੇ ਕੋਈ ਚਿੰਤਾ ਨਹੀਂ, ਉੱਥੇ ਕੋਈ ਦੁੱਖ ਨਹੀਂ। ਨਾ ਤਸ਼ਵੀਸ਼ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜ਼ਵਾਲ। ਅਬ ਮੈਂ ਖੂਬ ਵਤਨ ਗਏ ਪਾਈ, ਉਆਂ ਖੈਰ ਸਦਾ ਮੇਰੇ ਭਾਈ। ਐਸਾ ਵਤਨ ਮੈਨੂੰ ਮਿਲਿਆ ਸਦਾ ਖੈਰ ਹੈ। ਐਸਾ ਵਤਨ ਮੈਨੂੰ ਮਿਲਿਆ ਜਿੱਥੇ ਮੌਤ ਕੋਈ ਨਹੀਂ। ਐਸਾ ਵਤਨ ਮੈਨੂੰ ਮਿਲਿਆ ਜਿੱਥੇ ਦੁੱਖ ਨਹੀਂ ਹੈ, ਸਦੀਵੀ ਸੁੱਖ ਹੈ, ਸਦੀਵੀ ਆਨੰਦ ਹੈ। ਹੂ ਬਹੂ ਇਸ ਦਾ ਜ਼ਿਕਰ ਭਗਤ ਸਿਰਮੌਰ ਸ਼੍ਰੀ ਕਬੀਰ ਜੀ ਮਹਾਰਾਜ ਵੀ ਕਰਦੇ ਨੇ। ਤੈਂ ਪਾਵਸ ਸਿੰਧ ਧੂਪ ਨਹੀਂ ਛਈਆ, ਤੈਂ ਉਤਪਤ ਪਰਲੋ ਨਾਹੀ, ਜੀਵਨ ਮਿਰਤ ਨਾ ਦੁਖ ਸੁਖ ਵਿਆਪੇ, ਸੁਨ ਸਮਾਦ ਦੋ ਤੈ ਨਾਹੀ। ਵੀ ਜਿੱਥੋਂ ਦਾ ਮੈਂ ਵਾਸੀ ਬਣ ਗਿਆ, ਉੱਥੇ ਇਹ ਜੀਵਨ ਵੀ ਨਹੀਂ ਪਰ ਇਹ ਮੌਤ ਵੀ ਨਹੀਂ। ਇਸ ਤਰ੍ਹਾਂ ਦੀ ਜ਼ਿੰਦਗੀ ਨਹੀਂ ਹੈ, ਇਹ ਮੌਤ ਵੀ ਨਹੀਂ। ਜੀਵਨ ਮਿਰਤ ਨਾ ਦੁੱਖ ਸੁਖ ਵਿਆਪੇ, ਸੁਨ ਸਮਾਦ ਦੋ ਤੈ ਨਾਹੀ। ਉੱਥੇ ਇਹ ਸੁੱਖ ਵੀ ਨਹੀਂ ਜਿਹਨੂੰ ਅਸੀਂ ਸੁੱਖ ਕਹਿੰਦੇ ਹਾਂ, ਉੱਥੇ ਦੁੱਖ ਵੀ ਨਹੀਂ ਜੋ ਵਿਆਪਦੇ ਨੇ। ਇਸ ਸੁੱਖ ਦੁੱਖ ਤੋਂ ਉੱਚੀ ਜ਼ਿੰਦਗੀ ਹੈ, ਇਸ ਜਨਮ ਜੀਵਨ ਮੌਤ ਤੋਂ ਉੱਚੀ ਦੁਨੀਆ। ਉੱਥੇ ਜੰਮਣਾ ਨਹੀਂ ਹੈ, ਉੱਥੇ ਬੁਢੇਪਾ ਨਹੀਂ ਹੈ, ਉੱਥੇ ਮੌਤ ਨਹੀਂ ਹੈ। ਤੋ ਕਰੀਬਨ ਕਰੀਬਨ ਅਨੰਤ ਕਾਲ ਤੋਂ ਆਯੁਰਵੈਦਿਕ ਢੰਗ ਨਾਲ ਵੀ ਰਸਾਇਣ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਬਈ ਬੰਦਾ ਉਸ ਨੂੰ ਖਾ ਲਵੇ, ਬੁੱਢਾ ਨਾ ਹੋਵੇ, ਮਰੇ ਨਾ।
ਔਰ ਐਸੇ ਇੱਕ ਫਲ ਦਾ ਜ਼ਿਕਰ ਵੀ ਹੈ ਧਰਮ ਗ੍ਰੰਥਾਂ ਵਿੱਚ, ਅੰਮ੍ਰਿਤ ਫਲ। ਬੰਦਾ ਖਾ ਲਵੇ, ਅੰਮ੍ਰਿਤ ਦੇ ਅੱਖਰੀ ਅਰਥ ਨੇ ਆਮ੍ਰਿਤ, ਜਿੱਥੇ ਮੌਤ ਨਹੀਂ ਹੈ, ਮ੍ਰਿਤੂ ਤੋਂ ਰਹਿਤ। ਐਸਾ ਫਲ ਜਿਹਦੇ ਖਾਣ ਦੇ ਨਾਲ ਬੰਦਾ ਮੌਤ ਤੋਂ ਬਚ ਜਾਂਦਾ ਹੈ, ਐਸਾ ਪਾਨ ਜਿਹਦੇ ਪੀਣ ਦੇ ਨਾਲ ਬੰਦਾ ਮੌਤ ਤੋਂ ਬਚ ਜਾਂਦਾ ਹੈ, ਐਸਾ ਰਸਾਇਣ ਜਿਹਦੇ ਖਾਣ ਦੇ ਨਾਲ ਬੰਦਾ ਬੁੱਢਾ ਨਹੀਂ ਹੁੰਦਾ, ਬੰਦਾ ਮਰਦਾ ਨਹੀਂ। ਸਦੀਆਂ ਤੋਂ ਮਨੁੱਖੀ ਦੁਨੀਆ ਦੇ ਵਿੱਚ ਸਿਆਣੇ ਮਨੁੱਖ ਤਲਾਸ਼ ਕਰਦੇ ਰਹੇ ਨੇ। ਆਖਰ ਇਸ ਤਲਾਸ਼ ਦੇ ਵਿੱਚ ਭਗਤ ਹੀ ਸਫਲ ਹੋਏ ਨੇ, ਇਸ ਤਲਾਸ਼ ਦੇ ਵਿੱਚ ਸੰਤ ਜਨ ਸਫਲ ਹੋਏ ਨੇ। ਸਾਹਿਬਾਂ ਦਾ ਫਰਮਾਨ, ਇਸ ਜ਼ਿੰਦਗੀ ਦੇ ਵਿੱਚ ਬੁਢੇਪਾ ਆਏਗਾ, ਇਸ ਜੀਵਨ ਦੇ ਵਿੱਚ ਮੌਤ ਆਵੇਗੀ, ਔਰ ਇਹਨੂੰ ਖਿੜੇ ਮੱਥੇ ਕਬੂਲ ਕਰਨ ਨਾਲ ਮੌਤ ਦੇ ਦੁੱਖ ਤੋਂ ਬੰਦਾ ਬਚ ਜਾਂਦਾ ਹੈ। ਇਹਨੂੰ ਖਿੜੇ ਮੱਥੇ ਕਬੂਲ ਕਰਨ ਦੇ ਨਾਲ ਬੁਢੇਪੇ ਦੀ ਪਰੇਸ਼ਾਨੀਆਂ ਤੋਂ ਬੰਦਾ ਬਚ ਜਾਂਦਾ ਹੈ। ਤੂੰ ਪਰਮ ਜੀਵਨ ਦੀ ਤਲਾਸ਼ ਕਰ, ਇਹ ਜੀਵਨ ਦੀ ਸੀੜ੍ਹੀ ਇਸ ਵਾਸਤੇ ਮਿਲੀ ਹੈ, ਪਰਮ ਜੀਵਨ ਨੂੰ ਤੂੰ ਤਲਾਸ਼ ਕਰ। ਔਰ ਉਸ ਪਰਮ ਜੀਵਨ ਦੇ ਵਿੱਚ ਇਹ ਸਭ ਕੁਝ ਨਹੀਂ ਹੈ। ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਅਸੀਂ ਆਪਣਾ ਘਰ ਉੱਥੇ ਬਣਾਇਆ ਜਿੱਥੇ ਮੌਤ ਨਹੀਂ ਹੈ, ਜਿੱਥੇ ਬੁਢੇਪਾ ਨਹੀਂ ਹੈ, ਜਿੱਥੇ ਇਹ ਜੰਮਣਾ ਨਹੀਂ ਹੈ। ਭਾਰਤ ਦੇ ਰਿਸ਼ੀ ਮੁਨੀ ਭਗਤੀ ਦਾ, ਬੰਦਗੀ ਦਾ ਜੋ ਫਲ ਮੰਨਦੇ ਰਹੇ ਨੇ, ਉਹ ਇਹ ਜਨਮ ਤੇ ਮਰਨ ਤੋਂ ਰਹਿਤ। ਜੰਮਣਾ ਦੁੱਖ ਹੈ, ਜੀਵਣਾ ਦੁੱਖ ਹੈ, ਮਰਨਾ ਦੁੱਖ ਹੈ। ਇਸ ਦੁੱਖ ਤੋਂ ਬਚਣਾ ਹੈ ਤਾਂ ਪੁਰਖਾ ਪਰਮ ਜੀਵਨ ਦੀ ਤਲਾਸ਼ ਕਰ। ਇਸਲਾਮ ਤੇ ਈਸਾਈਅਤ ਇਸ ਗੱਲ ਦੇ ਉੱਤੇ ਹੈਰਾਨ ਹੁੰਦੀ ਹੈ ਵੀ ਮੁੜ ਕੇ ਜੰਮਣਾ, ਕਿਉਂਕਿ ਮੁੜ ਕੇ ਜੰਮਣਾ ਇਸਲਾਮ ਨਹੀਂ ਮੰਨਦਾ। ਪੁਨਰ ਜਨਮ ਦੀ ਮਨੌਤ ਇਸਲਾਮ ਦੇ ਵਿੱਚ ਨਹੀਂ ਹੈ। ਬਾਰ-ਬਾਰ ਦਾ ਜੰਮਣਾ ਈਸਾਈਅਤ ਨਹੀਂ ਮੰਨਦੀ, ਬਈ ਇਹ ਜੀਵਨ ਹੈ, ਚਾਹੇ ਸਵਰਗ ਚਲੇ ਜਾਓ ਚਾਹੇ ਨਰਕ ਚਲੇ ਜਾਓ। ਪਰ ਸਵਰਗ ਨਰਕ ਦੇ ਵਿੱਚ ਜਾਣ ਵਾਸਤੇ ਵੀ ਤੇ ਦੂਜਾ ਹੀ ਜਨਮ ਹੋਵੇਗਾ। ਇੱਥੇ ਤੇ ਬੰਦਾ ਦਫਨ ਹੋ ਗਿਆ, ਇੱਥੇ ਤੇ ਖਾਕ ਦੇ ਵਿੱਚ ਮਿਲਾ ਦਿੱਤਾ ਗਿਆ, ਉਹ ਮੁਰਦਾ ਤੇ ਇੱਥੇ ਪਿਆ। ਅੱਗੇ ਜੋ ਜਾ ਰਿਹਾ ਹੈ, ਆਖਰ ਦੂਸਰਾ ਜਨਮ ਤੇ ਹੋ ਗਿਆ, ਚਾਹੇ ਸਵਰਗ ਜਾ ਰਿਹਾ ਹੈ ਚਾਹੇ ਨਰਕ ਜਾ ਰਿਹਾ ਹੈ। ਜ਼ਿੰਦਗੀ ਦੂਸਰੀ ਹੈ। ਸਾਹਿਬਾਂ ਦੀ ਬਾਣੀ ਦਾ ਫਰਮਾਨ ਤੇ ਸਾਡੇ ਦੇਸ਼ ਦੇ ਤਮਾਮ ਧਾਰਮਿਕ ਰਿਸ਼ੀ ਮੁਨੀ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ, ਚਾਹੇ ਉਹ ਜੈਨੀ ਨੇ, ਚਾਹੇ ਬੋਧੀ ਨੇ, ਚਾਹੇ ਸਨਾਤਨੀ ਨੇ, ਚਾਹੇ ਗੁਰਮਤ ਹੈ। ਕਰੀਬਨ ਕਰੀਬਨ ਜਿਸ ਧਰਮ ਦਾ ਜਨਮ ਹਿੰਦੁਸਤਾਨ ਦੇ ਚ ਹੋਇਆ, ਉਹ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ, ਉਹ ਪੁਨਰ ਜਨਮ ਨੂੰ ਮੰਨਦੇ ਨੇ। ਤੇ ਸਭ ਤੋਂ ਵੱਡਾ ਦੁੱਖ ਵੀ ਕੀ ਮੰਨਿਆ? ਜੰਮਣਾ ਤੇ ਮਰਨਾ। ਇਹਨੂੰ ਵੱਡਾ ਦੁੱਖ ਕਿਉਂ ਕਹਿ ਦਿੱਤਾ? ਇੱਕ ਮਾਸੂਮ ਬੱਚਾ ਅੱਜ ਪਹਿਲੀ ਕਲਾਸ ਦੇ ਵਿੱਚ ਬੈਠਾ ਹੈ, ਸਕੂਲ ਦੇ ਵਿੱਚ ਦਾਖਲ ਹੋਇਆ ਹੈ, ਸਾਲ ਬਾਅਦ ਦੂਸਰੀ ਕਲਾਸ ਦੇ ਵਿੱਚ ਆਇਆ, ਫਿਰ ਤੀਸਰੀ ਦੇ ਵਿੱਚ ਆਇਆ। ਸਹਿਜੇ ਸਹਿਜੇ 5-10 ਸਾਲਾਂ ਦੀ ਮਿਹਨਤ ਤੋਂ ਬਾਅਦ ਅੱਜ 10ਵੀਂ ਕਲਾਸ ਦੇ ਵਿੱਚ ਬੈਠਾ। ਜਿਉਂ ਬੈਠਣ ਲੱਗਾ ਤੇ ਸਕੂਲ ਦੇ ਮੁੰਤਜ਼ਿਮਾਂ ਨੇ ਹੁਕਮ ਕਰ ਦਿੱਤਾ, ਤੂੰ ਕੱਲ ਤੋਂ ਪਹਿਲੀ ਕਲਾਸ ਦੇ ਵਿੱਚ ਬੈਠ।
ਹੁਣ 10ਵੀਂ ਦਾ ਇਹ ਵਿਦਿਆਰਥੀ ਅਗਰ ਪਹਿਲੀ ਵਿੱਚ ਬੈਠੇ, ਉਹਦੇ ਦਿਲ ਦਿਮਾਗ ਨੂੰ ਕਿਤਨੀ ਚੋਟ ਲੱਗੇਗੀ। ਜਿਹੜੀਆਂ ਕਿਤਾਬਾਂ ਉਹ ਪੜ੍ਹ ਚੁੱਕਿਆ, ਮੁੜ ਕੇ ਫਿਰ ਪੜ੍ਹੇ। ਜਿਨ੍ਹਾਂ ਕਲਾਸਾਂ ਦੇ ਚੋਂ ਲੰਘ ਚੁੱਕਿਆ, ਮੁੜ ਕੇ ਫਿਰ ਲੰਘੇ। ਮਨੁੱਖ ਦਾ ਜਨਮ ਹੁੰਦਾ ਹੈ, ਮਾਸੂਮ ਬੱਚਾ ਹੈ, ਸਹਿਜੇ ਸਹਿਜੇ ਵੱਡਾ ਹੁੰਦਾ ਹੈ, ਖਿਡੌਣਿਆਂ ਦੀ ਖੇਡ ਹੈ। ਫਿਰ ਹੋਰ ਵੱਡਾ ਹੁੰਦਾ ਹੈ, ਸਕੂਲ ਦੀ ਤਰਫ ਭੱਜਦਾ ਹੈ। ਫਿਰ ਹੋਰ ਵੱਡਾ ਹੋਇਆ ਹੈ, ਵਿਆਹਿਆ ਗਿਆ ਹੈ, ਕਾਰ ਵਿਹਾਰ ਦੇ ਵਿੱਚ ਪ੍ਰਵਿਰਤ ਹੋਇਆ ਹੈ, ਕੰਮ ਧੰਦਿਆਂ ਦੇ ਵਿੱਚ ਪ੍ਰਵਿਰਤ ਹੋਇਆ ਹੈ, ਸਹਿਜੇ ਸਹਿਜੇ ਇਸ ਦੇ ਬਾਲ ਬੱਚੇ ਹੋਏ ਨੇ, ਫਿਰ ਇਹ ਬੁੱਢਾ ਹੋਇਆ ਹੈ। ਤੇ ਅੱਜ ਜਦ ਮਰਨ ਲੱਗੇ ਤੇ ਇਹਨੂੰ ਇਹ ਆਖ ਦਿੱਤਾ ਜਾਏ, ਤੈਨੂੰ ਫਿਰ ਜੰਮਣਾ ਪੈਣਾ ਹੈ, ਤੂੰ ਫਿਰ ਪੰਗੂੜੇ ਦੇ ਚ ਹੋਵੇਂਗਾ, ਤੂੰ ਫਿਰ ਖਿਡੌਣਿਆਂ ਦੀ ਖੇਡ ਖੇਡੇਂਗਾ, ਤੂੰ ਸਹਿਜੇ ਸਹਿਜੇ ਫਿਰ ਵੱਡਾ ਹੋਵੇਂਗਾ, ਤੂੰ ਫਿਰ ਜਵਾਨ ਹੋਵੇਂਗਾ, ਤੂੰ ਫਿਰ ਵਿਆਹਿਆ ਜਾਏਗਾ, ਫਿਰ ਤੇਰੇ ਬਾਲ ਬੱਚੇ ਹੋਣਗੇ, ਫਿਰ ਤੂੰ ਕੰਮ ਧੰਦਿਆਂ ਦੇ ਵਿੱਚ ਪ੍ਰਵਿਰਤ ਹੋਵੇਂਗਾ, ਫਿਰ ਤੂੰ ਸਹਿਜੇ ਸਹਿਜੇ ਰੋਗ ਸੋਗ ਦੇ ਚੋਂ ਲੰਘਦਾ ਹੋਇਆ ਬੁੱਢਾ ਹੋਵੇਂਗਾ ਤੇ ਫਿਰ ਤੇਰਾ ਅੰਤ ਹੋਵੇਗਾ। ਇਸ ਨੂੰ ਭਾਰਤ ਦੇ ਰਿਸ਼ੀ ਮੁਨੀਆਂ ਨੇ ਬਹੁਤ ਵੱਡਾ ਦੁੱਖ ਮੰਨ ਲਿਆ। ਜੀਵਨ, ਜਨਮ ਤੇ ਮਰਨ, ਇਹ ਤਿੰਨ ਬਹੁਤ ਵੱਡੇ ਦੁੱਖ ਮੰਨ ਲਏ ਗਏ। ਇਸ ਵਾਸਤੇ ਸਾਹਿਬਾਂ ਦੀ ਬਾਣੀ ਨੇ ਜ਼ੋਰ ਦਿੱਤਾ, ਜਿਤਨੇ ਚਿਰ ਤੱਕ ਇਹ ਜੀਵਨ ਤੇਰੇ ਕੋਲ ਹੈ, ਇਸ ਜੀਵਨ ਦੇ ਵਿੱਚ ਹੀ ਪਰਮ ਜੀਵਨ ਪ੍ਰਾਪਤ ਕਰ ਲੈ, ਇਸ ਜ਼ਿੰਦਗੀ ਦੇ ਵਿੱਚ ਹੀ ਪਰਮ ਜ਼ਿੰਦਗੀ ਪ੍ਰਾਪਤ ਕਰ ਲੈ, ਉਸ ਜ਼ਿੰਦਗੀ ਨੂੰ ਪ੍ਰਾਪਤ ਕਰ ਲੈ ਜਿੱਥੇ ਮੌਤ ਨਹੀਂ ਹੈ, ਜਿੱਥੇ ਬੁਢੇਪਾ ਨਹੀਂ ਹੈ ਔਰ ਜਿੱਥੇ ਇਸ ਤਰ੍ਹਾਂ ਦਾ ਜੰਮਣਾ ਨਹੀਂ ਹੈ। ਇਹ ਪੰਕਤੀ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬੜੀ ਸਾਰਥਕ ਹੈ। ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਮੇਰੇ ਪਾਤਸ਼ਾਹ ਇਸ ਬਾਣੀ ਦੀ ਵਿਚਾਰ ਦੁਆਰਾ ਸਾਰਿਆਂ ਨੂੰ ਇਹ ਸਮਰੱਥਾ ਤੇ ਪ੍ਰੇਰਣਾ ਦੇਣ ਕਿ ਅਸੀਂ ਪਰਮ ਜੀਵਨ ਦੀ ਤਲਾਸ਼ ਕਰ ਸਕੀਏ, ਪਰਮ ਜ਼ਿੰਦਗੀ ਦੀ ਤਲਾਸ਼ ਕਰ ਸਕੀਏ। ਅੱਜ ਇੱਥੇ ਹੀ ਸਮਾਪਤੀ। ਜੋ ਕੁਛ ਆਪਨੇ ਸਰਵਨ ਕੀਤਾ ਹੈ, ਸਾਰਿਆਂ ਦੇ ਹਿਰਦੇ 'ਚ ਵਸੇ, ਭੁੱਲਾਂ ਚੁੱਕਾਂ ਮਾਫ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।